ਅੱਜ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਕਿਸਾਨਾਂ ਦੇ ਵੱਲੋਂ delhi ਵੱਲ ਨੂੰ ਕੂਚ ਕੀਤਾ ਜਾਣਾ ਹੈ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਸਮਰਪਿਤ ਜਿਹੜਾ ਹੈ ਇਹ ਜਥਾ ਜਿਹੜਾ ਹੈ ਉਹ ਕੂਚ ਜਿਹੜਾ ਉਹਨਾਂ ਨੂੰ ਸਮਰਪਿਤ ਕੀਤਾ ਜਾ ਰਿਹਾ। ਤੇ ਅੱਜ ਤੁਹਾਨੂੰ ਦੱਸ ਦਈਏ ਕਿ 101 ਜਿਹੜਾ ਕਿਸਾਨਾਂ ਦਾ ਜਥਾ, ਮਰਜੀਵੜਾ ਜਥਾ ਜਿਹੜਾ ਹੈ ਉਹ delhi ਵੱਲ ਨੂੰ ਕੂਚ ਕਰੇਗਾ। ਤਾਂ ਇਸ ਸਮੇਂ ਸਾਡੇ ਨਾਲ ਮਨਜੀਤ ਰਾਏ ਜੀ ਮੌਜੂਦ ਨੇ, ਆਪਾਂ ਨਾਲ ਗੱਲਬਾਤ ਕਰਦੇ ਹਾਂ। ਤੇ ਮਨਜੀਤ ਰਾਏ ਜੀ, ਅੱਜ 101 ਕਿਸਾਨਾਂ ਦਾ ਜਿਹੜਾ ਜਥਾ ਉਹ delhi ਵੱਲ ਨੂੰ ਕੂਚ ਕਰ ਰਿਹਾ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਇਹ ਅਸੀਂ ਤਕਰੀਬਨ ਪਿਛਲੀ 16 ਤਰੀਕ ਨੂੰ 18 ਨੂੰ ਪੀਸੀ ਕਰਕੇ ਅਨਾਉਂਸ ਕਰ ਦਿੱਤਾ ਸੀ ਕਿ ਸਾਡੇ 101 ਦੇ ਜਥੇ ਜਾਣਗੇ। ਕੇਵਲ ਇਸ ਕਰਕੇ ਕਿ ਅਸੀਂ ਇੱਥੇ ਲਗਭਗ ਸਾਨੂੰ ਬੈਠਿਆਂ ਨੂੰ 300 ਦਿਨ ਹੋ ਜਾਣੇ ਹੈ ਔਰ ਜਿਹੜੀ ਸਰਕਾਰ ਹੈ ਉਹ ਗੱਲ ਸੁਣਨੇ ਨੂੰ ਤਿਆਰ ਨਹੀਂ, ਸੋ ਉਹ ਗੱਲ ਕਰਨੇ ਨੂੰ ਤਿਆਰ ਨਹੀਂ। ਪਿਛਲੀ 18 ਜਨਵਰੀ ਤੋਂ ਲੈ ਕੇ ਹੁਣ ਤੱਕ ਕੋਈ ਵਾਰਤਾ ਨਹੀਂ, ਕੋਈ ਗੱਲਬਾਤ ਨਹੀਂ। ਸੋ ਕਿਸਾਨਾਂ ਦੀਆਂ ਮੰਗਾਂ ਤੇ ਸਰਕਾਰ ਚੁੱਪੀ ਸਾਧ ਕੇ ਬੈਠੀ ਹੈ। ਸੋ ਇਸ ਕਰਕੇ ਇੱਕ ਸਰਕਾਰ ਦਾ ਚਿਹਰਾ ਜਿਹੜਾ ਉਹ ਦੁਨੀਆ ਦੇ ਪਬਲਿਕ ਦੇ ਅੱਗੇ ਬਿਲਕੁਲ ਨੰਗਾ ਚਿੱਟਾ ਹੋਵੇ। ਜਿਹੜੀ ਸਰਕਾਰ ਕਹਿੰਦੀ ਤੁਸੀਂ ਟਰੈਕਟਰ ਲੈ ਕੇ ਨਹੀਂ ਆ ਸਕਦੇ, ਤੁਸੀਂ ਪੈਦਲ ਆ ਸਕਦੇ ਹੋ। ਸੋ ਅਸੀਂ ਹੁਣ ਜਿਹੜਾ ਪੈਦਲ ਜਾ ਰਹੇ ਆ, ਬਿਲਕੁਲ ਨਿਹੱਥੇ ਜਾ ਰਹੇ ਆ। ਸੋ ਇਸ ਕਰਕੇ ਇਹ ਸਰਕਾਰ ਦੇ ਅੱਗੇ ਨੰਗਾ ਚਿੱਟਾ ਕਰਨੇ ਵਾਸਤੇ ਕਿ ਦੇਖੋ ਹੁਣ ਵੀ ਨਹੀਂ ਜਿਹੜਾ ਕਿਸਾਨ ਨੂੰ ਆਪਣੀ ਰਾਜਧਾਨੀ ਨੂੰ ਜਾਣ ਦਿੱਤਾ ਜਾ ਰਿਹਾ। ਸੋ ਇਹ ਸਰਕਾਰ ਜਿਹੜੀ ਆ ਛਲ ਕਪਟ ਵਾਲੀ ਸਰਕਾਰ ਹੈ, ਝੂਠ ਬੋਲਣ ਵਾਲੀ ਸਰਕਾਰ ਹੈ ਔਰ ਇਹ ਕਾਰਪੋਰੇਟ ਪੱਖੀ ਹੈ, ਕਿਸਾਨਾਂ ਨੂੰ ਉਹਨਾਂ ਦੀਆਂ ਮੰਗਾਂ ਨੂੰ ਸੁਣਨ ਨੂੰ ਵੀ ਤਿਆਰ ਨਹੀਂ।
ਅੱਛਾ, ਅੰਬਾਲਾ ਦੇ ਜਿਹੜਾ ਡੀਸੀ ਹੈ ਉਸ ਦੇ ਵੱਲੋਂ ਇਹ ਕਿਹਾ ਗਿਆ ਕਿ ਹਾਂ ਕਿਸਾਨ ਜਿਹੜੇ ਆ 101 ਨਹੀਂ ਆ ਰਹੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਜਿਹੜੇ ਨੇ ਇੱਥੇ ਨੂੰ ਆ ਰਹੇ ਨੂੰ ਕਿਸ ਤਰ੍ਹਾਂ ਦੇ?
ਦੇਖੋ, ਅਸੀਂ 101 ਦਾ ਬਿਲਕੁਲ ਕਲਮਬੰਦ ਜਥਾ ਜਿਹੜਾ ਉਹਨਾਂ ਦੇ ਐਡਰੈਸ ਲਿਖ ਕੇ ਬਿਲਕੁਲ ਜਾਬਤੇ 'ਚ ਭੇਜ ਰਹੇ ਹਾਂ, ਇੱਕ ਮੈਂਬਰ ਨਹੀਂ ਵਾਧੂ ਜਾਏਗਾ। ਸੋ ਅਸੀਂ ਫਿਰ ਮੈਨੂੰ ਡੀਸੀ ਸਾਹਿਬ ਜਵਾਬ ਦੇਣ ਕਿ ਜੇ 101 ਦਾ ਜਥਾ ਜਾਂਦਾ ਫਿਰ ਉਹ ਜਾਣ ਦੇਣਗੇ? ਇਹ ਪ੍ਰਚਾਰ ਤਾਂ ਕਰ ਰਹੇ ਨੇ ਕਿ ਹਜ਼ਾਰਾਂ ਦੀ ਗਿਣਤੀ 'ਚ ਆ ਰਹੇ ਨੇ। ਹਾਂ, ਇਹ ਠੀਕ ਹੈ ਕਿ ਅਸੀਂ ਰੋਜ਼ 101 ਭੇਜਾਂਗੇ ਤੇ ਫਿਰ ਹੋ ਸਕਦਾ ਉੱਥੇ ਗਿਣਤੀ ਸਾਡੀ ਜਿਹੜੀ ਆ ਉਹ ਹਜ਼ਾਰਾਂ ਦੀ ਹੋਵੇ, ਪਰ ਅਸੀਂ ਕੇਵਲ 101 ਦਾ ਕਿਹਾ ਤਾਂ 101 ਦਾ 2 ਵੀ ਨਹੀਂ ਹੋਏਗਾ, 101 ਹੀ ਰਹੇਗਾ, 101 ਦਾ ਜਥਾ ਜਾਏਗਾ।
ਅੱਛਾ, ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇੰਤਜ਼ਾਮ ਕੀਤਾ ਗਿਆ, ਲੱਗਦਾ ਤੁਹਾਨੂੰ ਕਿ ਹਾਂ ਅੱਗੇ ਜਾਣ ਦਿੱਤਾ ਜਾਏਗਾ ਜਿਸ ਤਰ੍ਹਾਂ?
ਦੇਖੋ, ਅਸੀਂ ਆਪਣੀ ਸਾਡੀ ਕੋਸ਼ਿਸ਼ ਹੈ, ਉਹ ਸਰਕਾਰ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ, ਪਰ ਇਹ ਜ਼ਰੂਰ ਹੈ ਕਿ ਬਿਲਕੁਲ ਸਾਡੇ ਆਗੂ ਅੱਗੇ ਹੋ ਕੇ ਚੱਲਣਗੇ ਔਰ ਸਰਕਾਰ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਕਿ ਤੁਸੀਂ ਆਪਣੀ ਵਾਅਦਾ ਜਿਹੜਾ ਕੀਤਾ ਹੋਇਆ ਉਹ ਤੋਂ ਨਾ ਮੁੱਕਰੋ, ਝੂਠ ਨਾ ਬੋਲੋ। ਜਦੋਂ ਤੁਸੀਂ ਕਿਹਾ ਸੀ ਵੀ ਟਰੈਕਟਰ ਲੈ ਕੇ ਨਹੀਂ ਤੁਸੀਂ ਪੈਦਲ ਆ ਸਕਦੇ ਹੋ, ਤੁਸੀਂ ਬਾਈ ਬੱਸ ਆ ਸਕਦੇ ਹੋ, ਹੁਣ ਤੇ ਪੈਦਲ ਜਾ ਰਹੇ ਆ, ਬੱਸ ਲੈ ਕੇ ਵੀ ਨਹੀਂ ਜਾ ਰਹੇ। ਜਿਹੜਾ ਇਹ ਕਹਿੰਦੇ ਆ ਇਹਨਾਂ ਨੇ ਆਪਣੇ ਟਰਾਲੀਆਂ 'ਚ ਬੱਸਾਂ 'ਚ ਹਥਿਆਰ ਰੱਖੇ ਹੋਏ ਆ, ਹੁਣ ਤਾਂ ਬਿਲਕੁਲ ਨੰਗਾ ਚਿੱਟਾ ਹੈ ਸਾਹਮਣੇ ਕਿ ਬਿਲਕੁਲ ਅਸੀਂ ਪੈਦਲ ਜਾ ਰਹੇ ਹਾਂ, ਨਿਹੱਥੇ ਜਾ ਰਹੇ ਹਾਂ, ਕੇਵਲ ਸਾਡੇ ਕੋਲ ਝੰਡੇ ਹੋਣਗੇ। ਸੋ ਇਹ ਕਲੀਅਰ ਕੱਟ ਹੈ ਕਿ ਸਰਕਾਰ ਨੂੰ ਚਾਹੀਦਾ ਹੁਣ ਸਾਡੇ ਜਥਿਆਂ ਨੂੰ ਜਾਣ ਦਿੱਤਾ ਜਾਵੇ।
ਕੱਲ੍ਹ ਉਪ ਰਾਸ਼ਟਰਪਤੀ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਹਾਂ ਕਿਸਾਨਾਂ ਦੇ ਲਈ ਜੋ ਹੈ ਉਹ ਉਹਨਾਂ ਨੂੰ ਹੱਕ ਜਿਹੜਾ ਉਹ ਮਿਲਣਾ ਚਾਹੀਦਾ, ਜਿਹੜੇ ਸਰਕਾਰ ਨੇ ਵਾਅਦੇ ਕੀਤੇ ਉਹ ਪੂਰੇ ਕੀਤੇ ਜਾਣ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਕਲੀਅਰ ਕੱਟ ਕਵਾਂਗਾ, ਉਪ ਰਾਸ਼ਟਰਪਤੀ ਜੀ ਨੇ ਜੇ ਕੁਝ ਕਿਹਾ ਤੇ ਚੰਗੀ ਗੱਲ ਹੈ ਔਰ ਉਹਦਾ ਹਿੱਸਾ ਨੇ ਉਹ ਜਿਹੜੀ ਹੁਣ ਸਰਕਾਰ ਹੈ ਇੱਕ ਤਰ੍ਹਾਂ ਦੀ। ਔਰ ਬੜਾ ਕਹਿ ਦੇਵਾਂਗਾ, ਉਪ ਰਾਸ਼ਟਰਪਤੀ ਰਾਸ਼ਟਰਪਤੀ ਨੰਬਰ 1 ਅਹੁਦਾ ਹੈ ਭਾਰਤ ਦਾ ਜਿਹੜਾ, ਔਰ ਮੈਂ ਕਹਾਂਗਾ ਪੀਪਲ ਨੰਬਰ ਆਫ 1 ਹੁੰਦਾ ਜਿਹੜਾ ਰਾਸ਼ਟਰਪਤੀ, ਉਹ ਸਾਡੇ ਹਿੰਦੁਸਤਾਨ ਦਾ ਨਾਗਰਿਕ ਨੰਬਰ 1 ਹੁੰਦਾ ਤੇ ਸੈਕੰਡ ਹੁੰਦਾ ਉਪ ਰਾਸ਼ਟਰਪਤੀ। ਸੋ ਮੈਂ ਕਹਾਂਗਾ ਉਹਨਾਂ ਨੂੰ ਜਲਦ ਹੀ ਇਹ ਗੱਲ ਨੂੰ ਅਮਲ 'ਚ ਲਿਆਉਣਾ ਚਾਹੀਦਾ।
ਅੱਛਾ, ਅੱਜ ਜੇ ਤੁਹਾਨੂੰ ਨਹੀਂ ਅੱਜ ਰੋਕਿਆ ਜਾਂਦਾ ਹੈ ਤਾਂ ਕੱਲ ਨੂੰ ਕੀ ਦੁਬਾਰਾ ਜਿਹੜਾ 101 ਦਾ ਜਥਾ ਉਹ ਦੁਬਾਰਾ ਅੱਗੇ ਜਾਏਗਾ?
ਬਿਲਕੁਲ, ਰੋਜ਼ ਜਾਣਗੇ, 101 ਤੇ ਡੇਲੀ ਜਾਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਜੀ ਬਿਲਕੁਲ ਐਸੇ ਕਿ ਸਾਡੇ ਨਾਲ ਮਨਜੀਤ ਰਾਏ, ਜਿਨ੍ਹਾਂ ਦਾ ਕਹਿਣਾ ਹੈ ਕਿ ਰੋਜ਼ ਦਾ ਰੋਜ਼ 101 ਦਾ ਕਿਸਾਨ ਜਥਾ ਜਿਹੜਾ ਹੈ ਉਹ ਅੱਗੇ ਵਧੇਗਾ, delhi ਵੱਲ ਨੂੰ ਕੂਚ ਕਰੇਗਾ। ਤਾਂ ਤਸਵੀਰਾਂ ਤੁਸੀਂ ਇਸ ਸਮੇਂ ਸ਼ੰਭੂ border ਦੀ ਦੇਖ ਰਹੇ ਹੋ, ਕਿਵੇਂ 101 ਜਿਹੜਾ ਮੇਰੇ ਪਿੱਛੇ ਜਿਹੜਾ ਕਿਸਾਨ ਨੇ ਉਹ 101 ਦੀ ਕਤਾਰ ਦੇ ਵਿੱਚ ਇੱਥੇ ਬੈਠੇ ਹੋਏ ਨੇ। ਤਾਂ ਆਹੀ ਜਿਹੜੇ ਕਿਸਾਨ ਹੈ ਇਹ delhi ਵੱਲ ਨੂੰ ਕੂਚ ਕਰਨ ਦੇ, ਤਾਂ ਇਹਨਾਂ ਦਾ ਜਥਾ ਨੂੰ ਨਾਮ ਦਿੱਤਾ ਗਿਆ ਮਰਜੀਵਾੜਾ ਦਾ ਨਾਮ ਦਿੱਤਾ ਗਿਆ ਜਥੇ ਨੂੰ।
ਸਿੰਘ ਲੰਗਰ ਲੈ ਕੇ
ਤਾਂ ਹਾਂ, ਇਹ ਤੁਹਾਨੂੰ ਦੱਸ ਦਈਏ ਕਿ 101 ਦੀ ਕਿਸਾਨ ਦੇ ਵਿੱਚ 101 ਕਿਸਾਨ ਜਿਹੜੇ ਨੇ ਉਹ ਇੱਥੇ ਬੈਠੇ ਹੋਏ ਨੇ, ਤਾਂ ਆਹੀ ਕਿਸਾਨ ਜਿਹੜੇ ਨੇ ਉਹ delhi ਵੱਲ ਨੂੰ ਕੂਚ ਕਰੇਗੇ।